ਲਓ ਵੀ, ਆਹ ਵੀਡੀਓ ਦੇਖਣ ਵਾਲੀ ਹੈ ਯਾਰ, ਹਨਾ। ਬੰਦੇ ਨੇ ਆਪਦੀ ਜਾਨ ਤੇ ਖੇਡ ਕੇ, ਇੱਕ ਜਿਹੜਾ ਬੇਜ਼ਬਾਨ ਹੈ ਨਾ, ਆਹ ਦੇਖੋ ਕਿੰਨਾ ਪਾਣੀ ਤੇਜ਼ ਹੈ ਨਾ, ਉਹਨੂੰ ਵੀ ਖਿੱਚ ਕੇ ਲੈ ਗਿਆ ਸੀਗਾ। ਦੇਖੋ, ਉਹਨੂੰ ਬਚਾਊਗਾ ਹਨਾ, ਪੂਰੀ ਕੋਸ਼ਿਸ਼ ਕਰਦਾ ਬਚਾਉਣ ਦੀ, ਪਰ ਦੇਖੋ ਪਾਣੀ ਦਾ ਵਹਾਅ ਵੀ ਇੱਕ ਵੱਧ ਜੂਗਾ ਹੋਰ ਵੀ। ਦੇਖੋ, ਇੱਕ ਬੇਕਸੂਰ ਹੈ ਜਿਹੜਾ ਬੇਜ਼ਬਾਨ ਜਾਨਵਰ ਹੈ ਨਾ ਯਾਰ, ਹੈਲਪ ਕਰੀ ਆ ਬੰਦੇ ਨੇ, ਬਹੁਤ ਵਧੀਆ ਕੰਮ ਕੀਤਾ ਯਾਰ। ਨਹੀਂ ਅੱਜ ਕੱਲ੍ਹ ਕੋਈ ਨਹੀਂ, ਅਗਲਾ ਕਹਿੰਦਾ ਯਾਰ ਆਪਾਂ ਨੇ ਕੀ ਲੈਣਾ ਗਾ। ਆਹ ਦੇਖੋ, ਇਹ ਨਾਲ ਦੇ ਪੂਰੇ ਸਹਿਯੋਗ ਦਿੰਦੇ ਨੇਗੇ, ਰੱਸਾ ਰੁੱਸਾ ਡੇਗਦੇ ਨੇਗੇ। ਅੱਜ ਕੱਲ੍ਹ ਜ਼ਮਾਨਾ ਨਹੀਂ ਕੋਈ ਵਾਰ ਕਹਿੰਦਾ ਯਾਰ ਆਪਾਂ ਆਪਦੇ ਕੰਮ ਤੱਕ ਧਿਆਨ, ਆਪਾਂ ਨੂੰ ਕੀ ਲੋੜ ਹੈਗੀ, ਆਪਣੀ ਜਾਨ ਕਿਉਂ ਆਪਾਂ ਉਹ 'ਚ ਪਾਈਏ ਖਤਰੇ 'ਚ ਨਾ। ਸਲਾਮ ਆ ਬਾਈ ਨੂੰ ਯਾਰ, ਆਪਦੀ ਜਾਨ ਖਤਰੇ 'ਚ ਪਾ ਕੇ ਇਹਨੇ ਇਸ ਜਿਹੜਾ ਮਾਸੂਮ ਦੀ ਜਾਨ ਹੈਗੀ ਉਹ ਬਚਾਈ ਹੈ। ਦੇਖੋ, ਬੇਜ਼ਬਾਨ ਹੈ ਵਿਚਾਰਾ, ਇਹ ਕਿਹੜਾ ਬੋਲ ਕੇ ਸਕਦਾ ਕਿਸੇ ਨੂੰ। ਫਸਿਆ ਖੜ੍ਹਾ ਹੈਗਾ ਉਹਦੇ ਵਿੱਚ, ਪਾਣੀ ਦੇ ਵਿੱਚ ਪੂਰਾ। ਆਲੇ ਦੁਆਲੇ ਪਾਣੀ ਦਾ ਜਿਹੜਾ ਵਹਾਅ ਹੋਰ ਵੀ ਤੇਜ਼ ਹੋਈ ਜਾਂਦਾ ਹੈਗਾ। ਦੇਖੀ ਚੱਲੋ ਬਈ, ਇਹਨੂੰ ਕਹਿੰਦੇ ਨੇ ਇਨਸਾਨੀਅਤ, ਹੈ ਨਾ। ਲਓ ਵੀ ਦੇਖੋ। ਉਹਨੂੰ ਵੀ ਪਤਾ ਲੱਗ ਗਿਆ ਮੈਨੂੰ ਬਚਾਉਣ ਆਇਆ ਨਾ ਯਾਰ, ਉਹ ਵੀ ਨਹੀਂ ਕੁਛ ਕਹਿੰਦਾ, ਦੇਖਿਓ ਤੁਸੀਂ। ਨਹੀਂ ਕੁੱਤਾ ਵੱਢ ਲੈਂਦਾ ਜਾਨਵਰ ਨਾ ਕੋਈ ਵੀ ਆ ਵੀ। ਉਹ ਵੀ ਫਸਿਆ ਖੜ੍ਹਾ, ਉਹਨੂੰ ਵੀ ਬਹੁਤ ਟਾਈਮ ਹੋ ਗਿਆ ਖੜ੍ਹੇ ਨੂੰ। ਪਾਣੀ ਦਾ ਵਹਾਅ ਜਿਹੜਾ ਹੋਰ ਵਧੀ ਜਾਂਦਾ ਗਾ, ਤੇਜ਼ ਹੋਈ ਜਾਂਦਾ ਗਾ। ਨਹੀਂ ਅੱਜ ਕੱਲ੍ਹ ਡਰਦਾ ਹਰੇਕ ਯਾਰ ਵੀ ਵੱਢ ਨਾ ਲਵੇ, ਆਪਾਂ ਕਿਉਂ ਉਹ ਕਰੀਏ ਨਾ। ਆਹ ਦੇਖੋ, ਉਹਨੂੰ ਕੱਢ ਲੈਣਗੇ, ਕਿਸ ਹਿਸਾਬ ਨਾਲ ਕੱਢਣਗੇ। ਇੰਨੀ ਕੁ ਹੈਲਪ ਤਾਂ ਬਣਦੀ ਹੈ ਆਪਣੇ ਵਾਸਤੇ ਯਾਰ, ਪਰਮਾਤਮਾ ਨੇ ਆਪਾਂ ਨੂੰ ਬੁੱਧੀ ਬਖਸ਼ੀ ਹੈ ਨਾ, ਦਿਮਾਗ ਤੇ ਹੱਥ ਪੈਰ ਤੇ ਹੈ ਨਾ ਯਾਰ। ਹੈਲਪ ਜ਼ਰੂਰੀ ਹੁੰਦੀ ਹੈ ਕਿਸੇ ਦੀ ਵੀ, ਜਿੰਨੀ ਕਰਾਂਗੇ ਆਪਾਂ ਉਨੀ ਵਧੀਆ ਹੁੰਦੀ ਹੈ ਗੱਲਬਾਤ। ਨਹੀਂ ਇੱਥੇ ਖੜ੍ਹਾ ਇਹ ਭੁੱਖਾ ਤਿਹਾਇਆ ਵਿਚਾਰਾ ਵਿੱਚ ਹੀ ਤੁਰ ਜਾਂਦਾ, ਖਬਰੇ ਕਿੱਥੇ ਜਾ ਕੇ ਨਿਕਲਦਾ ਜਾਂ ਸ਼ਾਇਦ ਡੁੱਬ ਹੀ ਜਾਂਦਾ ਕਿਤੇ। ਵੈਸੇ ਕੁੱਤੇ ਡੁੱਬਿਆ ਨਹੀਂ ਕਰਦੇ। ਉਹ ਇਹ ਡਰਿਆ ਹੋਇਆ ਕੁੱਤਾ ਹੈਗਾ ਪੂਰਾ। ਦੇਖੋ, ਪਾਣੀ ਤੋਂ ਪੂਰਾ ਚੱਲਦਾ ਨਾ। ਉਹ ਮਾਰੀ ਛਾਲ ਕਰਾਂ, ਵਿੱਚ ਹੀ ਟੱਪ ਗਿਆ ਸੀ ਉਹ। ਇਹ ਦੇਖੋ, ਬਹੁਤ ਵਧੀਆ ਕੰਮ ਕੀਤਾ ਯਾਰ। ਇਹੋ ਜਿਹਾ ਕੰਮ ਕਰਕੇ ਦੇਖੋ ਸਕੂਨ ਮਿਲਦਾ ਹੈ ਨਾ, ਕੰਮ ਕਰਕੇ ਕੋਈ ਵੀ ਇਹੋ ਜਿਹਾ ਕਰੋਗੇ।